ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਵਾਲਮੀਕੀ ਕਹੋ, ਸਦਾ ਸੁਖੀ ਰਹੋ। ਲਵ ਕੁਸ਼ ਸ਼ਕਤੀ ਅਮਰ ਰਹੇ, ਲਵ ਕੁਸ਼ ਸ਼ਕਤੀ ਅਮਰ ਰਹੇ। ਸੀਤਾ ਮਾਤਾ ਕੀ ਜੈ, ਲਵ ਕੁਸ਼ ਕੀ ਜੈ, ਝਿੱਲਣੀ ਮਾਤਾ ਕੀ ਜੈ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਅੱਜ ਅਸੀਂ ਪਹੁੰ- ਪਹੁੰਚੇ ਹਾਂ ਪਿੰਡ ਭੁੱਖੜੀ, ਜੋ ਕਿ ਜ਼ਿਲ੍ਹਾ ਮੋਹਾਲੀ ਦੇ ਵਿੱਚ ਪੈਂਦਾ ਹੈ। ਆ ਤੁਸੀਂ ਵੇਖ ਸਕਦੇ ਹੋ ਕਿ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਜਨਮ ਦਿਹਾੜਾ ਪਿੰਡਾਂ ਪਿੰਡਾਂ ਕੀ ਸ਼ਹਿਰਾਂ ਸ਼ਹਿਰਾਂ ਦੇ ਵਿੱਚ ਵੀ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਅੱਜ ਅਸੀਂ ਪਹੁੰਚੇ ਹੋਏ ਹਾਂ ਪਿੰਡ ਭੁੱਖੜੀ। ਸੋ ਅੱਜ ਅਸੀਂ ਜੋ ਇੱਥੋਂ ਦੇ ਕਮੇਟੀ ਮੈਂਬਰ ਸਾਹਿਬਾਨ ਹਨ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਅੱਗੇ ਵੀ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਦਿ-
ਭਗਵਾਨ ਵਾਲਮੀਕ ਮਹਾਰਾਜ ਕੀ ਜੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਲਵ ਕੁਸ਼ ਸ਼ਕਤੀ ਅਮਰ ਰਹੇ, ਲਵ ਕੁਸ਼ ਸ਼ਕਤੀ ਅਮਰ ਰਹੇ।
International Ravidassiya
ਅੰਦਰ ਤਾਂ ਨਾ ਬਾਬੇ ਕੀ ਸਮਾਰਕ ਬਣਾਉਣੇ।
ਬੋਲੋ ਬੋਲੋ, ਚੁੱਪ ਕਰਾ ਉਹਨਾਂ ਨੂੰ।
ਬੰਦ ਕਰੋ ਜੀ ਅੰਦਰ।
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ ਕਹੋ,
ਸਦਾ ਸੁਖੀ ਰਹੋ। ਸੋ ਪਰਮ ਸਨਮਾਨਯੋਗ
ਪਿੱਛੇ ਹੀ ਰਹੋ।
ਪਿੰਡ ਭੁੱਖੜੀ ਦੀ ਸਾਰੀ ਹੀ ਸਾਧ ਸੰਗਤ ਵੱਲੋਂ ਰਲ ਮਿਲ ਕੇ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪਾਵਨ ਪਵਿੱਤਰ ਇਲਾਕੇ ਦੇ ਸਹਿਯੋਗ ਨਾਲ ਅਤੇ ਆਸ-ਪਾਸ ਦੇ ਨੇੜੇ ਦੇ ਸਾਰੇ ਹੀ ਸਹਿਯੋਗੀ ਸੱਜਣਾ ਵੱਲੋਂ ਪਾਵਨ ਪਵਿੱਤਰ ਦਰਬਾਰ ਸਾਹਿਬ ਤੁਸੀਂ ਜਿਹੜਾ ਅੱਜ ਪਿੰਡ ਭੁੱਖੜੀ ਦਾ ਦੇਖ ਰਹੇ ਹੋ, ਇਹ ਸਾਰੇ ਇਲਾਕੇ ਦੇ ਸਹਿਯੋਗ ਨਾਲ ਸਤਿਗੁਰੂ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪਾਵਨ ਪਵਿੱਤਰ ਸਜਾਨ ਸਥਾਨ ਜਿਹੜਾ ਸੱਜ ਕੇ ਤੁਹਾਡੇ ਸਾਹਮਣੇ ਪੇਸ਼ ਹੈ, ਤੇ ਸਾਰਿਆਂ ਨੇ ਹੀ ਇਸ ਭਗਵਾਨ ਵਾਲਮੀਕ ਮਹਾਰਾਜ ਜੀ ਦੀ ਜਯੰਤੀ ਨੂੰ ਸਮਰਪਿਤ ਰਲ ਮਿਲ ਕੇ ਅੱਜ ਦਾ ਇਹ ਉਪਰਾਲਾ ਜਿਹੜਾ ਸੰਗਤਾਂ ਦਾ ਇਕੱਠ ਠਾਠਾਂ ਮਾਰਦਾ ਤੁਸੀਂ ਦੇਖ ਰਹੇ ਹੋ, ਉਸ ਦੇ ਪਾਵਨ ਪਵਿੱਤਰ ਸਥਾਨ ਦੇ ਤੁਸੀਂ ਦਰਸ਼ਨ ਕਰੋ ਸੰਗਤ ਜੀ, ਜਿਸ ਦੇ ਵਿੱਚ ਕਿ ਸਾਰੇ ਹੀ ਇਲਾਕੇ ਵੱਲੋਂ
ਲਵ ਕੁਸ਼
ਲਵ ਕੁਸ਼
ਅਤੇ ਲਵ ਕੁਸ਼ ਮਹਾਰਾਜ ਜੀਆਂ ਦੇ ਸਰੂਪ ਤੁਹਾਡੇ ਸਨਮੁਖ ਲੱਗੇ ਨੇ, ਤੇ ਸਾਰਿਆਂ ਨੇ ਹੀ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਉਸ ਕਲਮ ਦੇ ਇਸ਼ਾਰੇ ਤੋਂ ਸਿੱਖਿਆ ਲੈ ਕੇ ਆਪਣੇ ਪਰਿਵਾਰ ਨੂੰ ਅੱਗੇ ਵਧਾਉਣਾ ਹੈ ਤੇ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਦੱਸੇ ਕਦਮਾਂ ਤੇ ਚੱਲਣਾ ਹੈ ਜੀ। ਇਹੀ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਸੰਦੇਸ਼ ਹੈ। ਅਸੀਂ ਸਾਰਿਆਂ ਨੇ ਹੀ ਰਲ ਮਿਲ ਕੇ ਆਪਣੀ ਕੌਮ ਨੂੰ ਅਤੇ ਆਪਣੀ ਕੌਮ ਦਾ ਨਾਮ ਉੱਚਾ ਕਰਨ ਵਾਸਤੇ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਸਿੱਖਿਆ ਤੋਂ ਸਿੱਖਿਆ ਲੈ ਕੇ ਅੱਗੇ ਵਧਣਾ ਹੈ ਜੀ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ
ਮਹਾਰਾਜ ਕੀ ਜੈ। ਭਗਵਾਨ ਵਾਲਮੀਕ ਸ਼ਕਤੀ
उसकी ले लीजिए, उसकी लव।
ਹਾਂਜੀ, ਸਭ ਲੈ।